ਬਠਿੰਡਾ ਜ਼ਿਲ੍ਹੇ ਦੇ ਪਿੰਡ ਜੋਗਾਨੰਦ ਦੇ ਵਿੱਚ ਇੱਕ ਹੇਅਰ ਸੈਲੂਨ ਦਾ ਕੰਮ ਕਰਨ ਵਾਲੇ ਤੇਈ ਸਾਲ ਦੇ ਨੌਜਵਾਨ ਦੇ ਉੱਤੇ ਦਰਜਨ ਦੇ ਕਰੀਬ ਗੱਡੀ ਸਵਾਰ ਹਮਲਾਵਰਾਂ ਦੇ ਵੱਲੋਂ ਮਾਰੂ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਇਹ ਘਟਨਾ ਬੀਤੀ ਰਾਤ ਦੀ ਹੈ। ਹਮਲੇ ਤੋਂ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਤੇਈ ਸਾਲਾਂ ਦੇ ਨੌਜਵਾਨ ਦੀ ਸ਼ਨਾਖਤ ਗਗਨਦੀਪ ਸਿੰਘ ਵਜੋਂ ਹੋਈ, ਜਿਸ ਨੂੰ ਜ਼ੇਰੇ ਇਲਾਜ ਲਈ ਨੌਜਵਾਨ ਹੇਅਰ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਵੱਲੋਂ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਗਗਨਦੀਪ ਆ ਨਾਂ ਬਈ, ਪਿੰਡ ਮੇਰਾ ਜੋਗਾਨੰਦ ਆ।
ਕੀ ਹੋਇਆ ਕੀ ਹੈ ਜਿਹੜੀ ਘਟਨਾ ਹੋਈ?
ਬਈ ਨਸ਼ੇ ਪੱਤਿਆਂ ਦੇ ਵਿਰੁੱਧ ਵਿਰੁੱਧ 'ਚ ਅਸੀਂ ਕੰਪਲੇਂਟ ਕੀਤੀ ਸੀ। ਸਰਕਾਰ ਕਹਿੰਦੀ ਆ ਵੀ ਨਸ਼ੇ ਪੱਤਿਆਂ ਦੀ ਸ਼ਿਕਾਇਤ ਕਰੋ, ਅਸੀਂ ਫਿਰ ਰੋਕ ਲਾਵਾਂਗੇ।
ਅੱਛਾ।
ਅਸੀਂ ਰੋਕ ਲਾਈ, ਮਾੜਾ ਮੋਟਾ ਸੀ ਆਹ ਕੀਤਾ, ਦਰਖਾਸਤ ਵਗੈਰਾ ਦਿੱਤੀ ਬਈ, ਤੇ ਦੇਖ ਲਓ ਆਹ ਹਾਲ ਹੋਇਆ ਮੇਰਾ।
ਕੀ ਹੋਇਆ ਕੀ ਹੈ?
ਮੈਨੂੰ ਕੁੱਟਮਾਰ ਕੀਤੀ ਆ ਬਈ ਜਸਵੀਰ ਕੌਰ, ਅਮਨਾ ਸਿੰਘ ਬਈ, ਅਣਪਛਾਤੇ ਸੀ, ਪੰਦਰਾਂ ਵੀਹ ਜਾਣੇ ਸੀ, ਗੱਡੀ ਭਰ ਕੇ ਆਏ। ਉਹਨਾਂ ਨੇ ਸਲੂਨ 'ਚ ਆ ਕੇ ਕੁੱਟਮਾਰ ਕੀਤੀ, ਭੰਨ ਤੋੜ ਕੀਤੀ ਸਲੂਨ ਦੀ।
ਉਹ ਵੀਡੀਓ ਵੀ ਤੁਹਾਡੇ ਕੋਲ ਹੈਗੀ ਇਸ
ਹਾਂਜੀ ਸਰ, ਮੇਰੇ ਕੋਲ ਵੀਡੀਓ ਹੈਗੀ। ਉਹਨਾਂ ਦੇ ਹੱਥ 'ਚ ਕੈਪਸੂਲ ਆ, ਉਹ ਕੈਪਸੂਲ ਵੇਚਦੇ ਆ, ਚਿੱਟਾ ਵੇਚਦੇ ਆ, ਗੋਲੀਆਂ ਵੇਚਦੇ ਆ।
ਕੀ ਕਹਿੰਦੇ ਵੀ ਸ਼ਰੇਆਮ ਵੀ ਸੀ?
ਉਹ ਕਹਿੰਦੇ ਬਈ ਅਸੀਂ ਸ਼ਰੇਆਮ ਵੇਚਾਂਗੇ। ਸਾਡੇ ਪਿੰਡ ਦਾ ਕੋਈ ਬੰਦਾ ਨਹੀਂ ਕੋਈ ਜਾ ਨਹੀਂ ਰਿਹਾ ਕੋਈ, ਉਹ ਸਭ ਡਰਦੇ ਆ ਉਹਨਾਂ ਤੋਂ ਬਈ। ਉਹ ਧਮ- ਧਮਕਾ ਧਮਕਾ ਦਿੰਦੇ ਆ ਬੰਦਿਆਂ ਨੂੰ, ਉਹ ਸਾਰੇ ਪਿੱਛੇ ਹਟ ਜਾਂਦੇ ਆ ਬਈ।
ਕਿੰਨਾ ਕੁ ਵੇਚਦੇ ਗੱਲ ਕਰਦੇ?
ਬਈ ਫੁੱਲ ਵੇਚਦੇ ਆ ਸਭ ਘੱਟ ਤੋਂ, ਇੱਕ ਜਾਂਦਾ ਇੱਕ ਆਉਂਦਾ, ਇੱਕ ਜਾਂਦਾ ਇੱਕ ਆਉਂਦਾ ਬਈ। ਇੱਕ ਦਿਨ ਉਹਨਾਂ ਦੇ ਘਰ ਦੀ ਤਲਾਸ਼ੀ ਹੋਈ ਸੀ ਬਈ, ਉਦੋਂ ਉਹ ਬੰਦਿਆਂ ਨੇ ਘਰੇ ਜਿੰਦਾ ਲਾ ਕੇ ਭੱਜ ਕੇ, ਦੂਜੇ ਦਿਨ ਤਲਾਸ਼ੀ ਦਵਾਈ ਆ ਬਈ, ਉਹਨਾਂ ਨੇ ਸਾਰਾ ਪਾਸੇ ਕਰਕੇ ਸਮਾਨ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਚੌਂਕੀ ਜੇਲ੍ਹ ਸੈਂਟਰ ਜੇਲ੍ਹ ਪੈਂਦੀ ਆ, ਉਹਨਾਂ ਨੇ ਕੋਈ ਨਹੀਂ ਕੀਤੀ। ਹੁਣ ਥਾਣੇ 'ਚ ਗਏ, ਉੱਥੇ ਕੋਈ ਸੁਣਵਾਈ ਨਹੀਂ ਹੋਈ ਬਈ ਸਾਡੀ। ਅੱਜ ਇੱਥੇ ਐਸਐਸਪੀ ਦੇ ਦੇ ਪੇਸ਼ ਹੋਏ ਸੀ, ਉੱਥੇ ਗਏ ਸੀ, ਉੱਥੋਂ ਕਿਹਾ ਵੀ ਉਹ ਕਹਿੰਦੇ ਕੱਲ੍ਹ ਤੁਹਾਡੀ ਕੰਪਲੇਂਟ ਆ, ਸਾਨੂੰ ਰੈਫਰ ਹੋ ਜੂਗਾ। ਉਹਨੇ ਕਿਹਾ, ਕਹਿੰਦੇ ਵੀ ਸੀਆਈ ਸਟਾਫ ਵਾਲੇ ਕੱਲ੍ਹ ਵੀ ਕਾਰਵਾਈ ਕਰਨੀ ਸੀ, ਪਰ ਅੱਜ ਹੀ ਆ ਕੇ ਬਹੁਤ ਕੁੱਟ ਗਏ ਬਈ।
ਤੁਹਾਨੂੰ ਕਿਵੇਂ ਪਤਾ ਲੱਗ ਗਿਆ ਵੀ ਤੁਹਾਡੀ ਵੀ ਵੀ ਤੁਸੀਂ ਕੰਪਲੇਂਟ ਕੀਤੀ ਇਹਨਾਂ ਦੀ?
ਸਰ ਸਾਨੂੰ ਉਹਨਾਂ ਨੂੰ ਪਤਾ ਸੀਗਾ, ਉਹ ਸਾਡੇ ਸਾਹਮਣੇ ਆ ਇੱਕ ਆ ਕੇ ਉਹ ਪਹਿਲਾਂ ਮੈਨੂੰ ਕਹਿ ਗਏ ਸੀਗੇ। ਇੱਕ ਸਾਨੂੰ ਮੁੰਡੇ ਨੇ ਦੱਸਿਆ ਸੀਗਾ, ਮੁੰਡਾ ਸੀਗਾ, ਇੱਕ ਨਾ ਵੀ ਕੈਪਸੂਲ ਵੇਚਦੇ ਸੀ ਛੋਟੇ ਛੋਟੇ ਮੁੰਡੇ ਖਾਂਦੇ ਸੀ, ਤਾਂ ਕੰਪਲੀਟ ਕਰਤੀ।
ਹਾਂਜੀ ਜੀ, ਕੀ ਨਾਮ ਆ ਤੁਹਾਡਾ, ਕਿਹੜੀ ਪੁਲਿਸ ਹੈ?
ਮੈਂ ਸਰ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਹਾਂ ਜੀ।
ਕੀ ਨਾਮ ਤੁਹਾਡਾ?
ਅਹ ਸਾਡਾ ਮੇਰਾ ਨਾਮ ਹੈਗਾ ਅਤੁਲ ਜੈਨ ਜੀ।
ਕੀ ਮਾਮਲਾ ਹੋਇਆ ਜਿਹੜਾ?
ਸਰ ਇਹ ਮਾਮਲਾ ਸੀਗਾ ਜੀ, ਕੋਈ ਇਹ ਦੁਕਾਨ ਤੇ ਸੀਗੀ ਜੀ, ਮੁੰਡਾ ਜਿਹੜਾ ਸਲੂਨ ਚਲਾਉਂਦਾ ਮੁੰਡਾ ਇਹ ਜੋਗਾਨੰਦ ਜੀ।
ਕਿਹੜੀ ਜਗ੍ਹਾ ਤੇ?
ਇਹਨਾਂ ਨੇ ਨਾ ਕੋਈ ਕੰਪਲੇਂਟ ਲਿਖਾਈ ਸੀ ਕਿਸੇ ਨਸ਼ਾ ਵੇਚਣ ਵਾਲੇ ਦੇ ਖਿਲਾਫ, ਤੇ ਇਹਨੂੰ ਇਹਨੇ ਸਵੇਰੇ ਲਿਖਾਈ ਸੀਗੀ, ਉਹਨਾਂ ਨੇ ਮੁੰਡੇ ਆ ਗਏ, ਪੰਦਰਾਂ ਵੀਹ ਮੁੰਡੇ ਆ ਕੇ ਇਹਨੂੰ ਕੁੱਟ ਕੇ ਗਏ ਆ ਜੀ ਦੁਕਾਨ ਤੇ।
ਸੱਟਾਂ ਕਿੰਨੀਆਂ ਕੁ ਵੱਜੀਆਂ ਉਹਦੇ?
ਸੱਟਾਂ ਹੈਗੀ ਜੀ, ਅਹ ਉਂਗਲ ਦੇ ਸੱਟ ਹੈਗੀ ਹੈ ਜੀ, ਚੈਸਟ ਤੇ ਆ, ਸ਼ੋਲਡਰ ਤੇ ਆ, ਪੈਰ ਤੇ ਹੈਗੀ ਜੀ।
ਸਰ, ਕੀ ਨਾਮ ਆ ਤੁਹਾਡਾ ਤੇ ਇਸ ਤਰ੍ਹਾਂ ਦੇ ਕੁੱਟਮਾਰ ਵਾਲਾ ਪੇਸ਼ੈਂਟ ਹੈ, ਕੀ ਮਾਮਲਾ ਹੈ?
ਹਾਂਜੀ, ਮੈਂ doctor Gurjeevan Singh, M O civil hospital Bathinda. ਤੇ ਪੇਸ਼ੈਂਟ ਆਇਆ ਜੀ ਤੇਈ ਸਾਲ ਦਾ ਮੁੰਡਾ, ਤੇ ਇਹਨਾਂ ਦੀ ਜੋਗਾਨੰਦ ਤੋਂ ਆਏ ਨੇਗੇ। ਉਹਨਾਂ ਦੀ ਕੋਈ ਲੜਾਈ ਵਗੈਰਾ ਹੋਈ ਹੈ ਜੀ ਇੱਥੇ, ਕੁੱਟਮਾਰ ਕਰਕੇ ਆਏ ਆ।
ਕੀ ਲੱਗਦਾ ਕਿੰਨੇ ਕੁ ਸੱਟਾਂ ਸੁੱਟਾਂ ਕਿੰਨੀਆਂ ਨੇ?
ਸੱਟਾਂ ਫਿਲਹਾਲ ਤਾਂ ਠੀਕ ਨੇ, ਬਾਕੀ ਅੱਗੇ ਦੇਖਾਂਗੇ, ਐਕਸਰੇ ਵਗੈਰਾ ਕਰਵਾਵਾਂਗੇ, ਉਸ ਤੋਂ ਬਾਅਦ ਕਲੀਅਰ ਹੋਏਗਾ।
ਕੀ ਕਹਿੰਦੇ ਨੇ ਉਹ ਵੀ ਆਪ ਕਿਉਂ ਕੁੱਟਿਆ, ਕੀ ਲੱਗਿਆ ਕੁਛ ਪਤਾ ਨਹੀਂ?
ਏਦਾਂ ਤਾਂ ਕੁਛ ਨਹੀਂ ਦੱਸਿਆ ਜੀ, ਤਾਂ ਫਿਲਹਾਲ ਇਹੀ ਦੱਸਿਆਗਾ ਵੀ ਕੁੱਟਮਾਰ ਹੋਈ ਹੈ ਜੀ।
ਸਰ, ਕੀ ਮਾਮਲਾ ਸਾਹਮਣੇ ਆਇਆ? ਇੱਕ ਹਸਪੀਟਲ 'ਚ ਬੰਦੇ ਐਡਮਿਟ ਨੇ, ਕਹਿ ਰਹੇ ਕਿ ਨਸ਼ਾ ਤਸਕਰ ਦੀ ਕੰਪਲੇਂਟ ਕਰਨ ਤੇ ਕੁੱਟਮਾਰ ਹੋਈ ਹੈ, ਸੱਚਾਈ ਕੀ ਹੈ?
ਅ, ਇਹ ਇੱਕ ਲੜਕਾ ਗਗਨਦੀਪ ਸਿੰਘ ਅ, ਜੋ ਕਿ ਪਿੰਡ ਜੋਗਾਨੰਦ ਦਾ ਰਹਿਣ ਵਾਲਾ ਹੈ, ਇਹ ਕੱਲ ਬਲੰਟ ਇੰਜਰੀਜ਼ ਨਾਲ ਲੱਗਣ ਨਾਲ ਜਿਹੜਾ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਦਾਖਲ ਹੋਇਆ ਸੀਗਾ। ਅ, ਇਸ ਦੇ ਵਿੱਚ ਥਾਣਾ ਕੈਂਟ ਦੀ ਟੀਮ ਵੱਲੋਂ ਵੈਰੀਫਾਈ ਕਰਨ ਤੇ ਇਹ ਨਿਕਲ ਕੇ ਆਇਆ ਕਿ ਇਹ ਜਸਵੀਰ ਕੌਰ ਤੇ ਜਸਵਿੰਦਰ ਕੌਰ ਦੋ ਲੇਡੀਜ਼ ਰਹਿੰਦੀ ਹੈ ਪਿੰਡ ਜੋਗਾਨੰਦ ਦੇ ਵਿੱਚ। ਇਹਨਾਂ ਦੀ ਕਾਫੀ ਸਮੇਂ ਤੋਂ ਆਪਸ ਦੇ ਵਿੱਚ ਤਕਰਾਰਬਾਜ਼ੀ ਚੱਲ ਰਹੀ ਤੇ ਪਹਿਲਾਂ ਵੀ ਕਾਫੀ ਵਾਰੀ ਇਹਨਾਂ ਦੀ ਆਪਸ 'ਚ ਤੂ ਤੂ ਮੈਂ ਮੈਂ ਵੀ ਹੋਈ ਹੈ ਤੇ ਛੋਟੀ ਮੋਟੀ ਲੜਾਈ ਵੀ ਹੋਈ ਹੈ। ਕੱਲ ਵੀ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ ਸੀਗੀ ਤੇ ਜਸਵੀਰ ਕੌਰ ਦੇ ਲੜਕੇ ਨੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਇਹਦੀ ਗਗਨਦੀਪ ਸਿੰਘ ਦੀ ਕੁੱਟਮਾਰ ਕੀਤੀ ਹੈ। ਸੋ ਇਸ ਦੇ ਵਿੱਚ ਅਸੀਂ ਗਗਨਦੀਪ ਸਿੰਘ ਦੇ ਬਿਆਨ ਕਲਮਬੰਦ ਕਰਕੇ ਥਾਣਾ ਕੈਂਟ ਦੇ ਵਿੱਚ ਬਣਦੀ ਕਾਰਵਾਈ ਕਰ ਰਹੇ ਹਾਂ। ਜੋ ਨਸ਼ੇ ਵਾਲੀ ਗੱਲ ਹੈਗੀ ਆ, ਉਹ ਫਿਲਹਾਲ ਜਿਹੜੀ ਅ, ਸਾਡੀ ਮੁੱਢਲੀ ਤਫਤੀਸ਼ ਦੇ ਵਿੱਚ ਇਦਾਂ ਦੀ ਗੱਲ ਸਾਹਮਣੇ ਕੋਈ ਵੀ ਨਹੀਂ ਆਈ, ਕਿਉਂਕਿ ਜਸਵੀਰ ਕੌਰ ਤੇ ਜਸਵਿੰਦਰ ਕੌਰ ਦੀ ਆਪਸ ਰੰਜਿਸ਼ਬਾਜੀ ਕਰਕੇ ਹੀ ਜਿਹੜੀ ਹੈ ਜਸਵੀਰ ਕੌਰ ਦੇ ਲੜਕਿਆਂ ਨੇ ਇਹਦੀ ਕੁੱਟਮਾਰ ਕੀਤੀ ਹੈ।
ਸਰ, ਕੋਈ ਵੀਡੀਓ ਕਲੇਮ ਕਰ ਰਿਹਾ, ਉਹਦੇ ਵਿੱਚ ਉਹ ਨਸ਼ੇ ਦੀਆਂ ਗੋਲੀਆਂ ਜਾਂ ਪੈਕਟ ਨਜ਼ਰ ਆ ਰਿਹਾ ਹੈ, ਕਹਿ ਰਿਹਾ ਕਿ ਇਹ ਵੇਚਦੇ ਆ ਪਿੰਡ ਚੋਂ, ਵੈਰੀਫਾਈ ਕਰ ਲਓ।
ਆ ਦੇਖੋ, ਜਿਹੜੀ ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜੀ ਜਸਵੀਰ ਕੌਰ ਹੈ ਤੇ ਜਸਵਿੰਦਰ ਕੌਰ ਹੈ, ਇਹ ਆਪਸ ਦੇ ਵਿੱਚ ਆਂਢ ਗੁਆਂਢ ਦੇ ਵਿੱਚ ਰਹਿੰਦੇ ਆ। ਪਹਿਲਾਂ ਇਹਨਾਂ ਨੇ ਅਹ, ਜਿਹੜਾ ਗਗਨਦੀਪ ਸਿੰਘ ਹੈਗਾ, ਇਹਨਾਂ ਨੇ ਜਿਹੜਾ ਜਸਵੀਰ ਕੌਰ ਦੇ ਲੜਕੇ ਨੂੰ ਇੱਕ ਦਿਨ ਦੇ ਵਿੱਚ ਘੇਰਿਆ ਸੀਗਾ ਤੇ ਉਹਦੇ ਨਾਲ ਇਹਨਾਂ ਦੀ ਤੂ ਤੂ ਮੈਂ ਮੈਂ ਹੋਈ ਸੀਗੀ। ਉਸੇ ਰੰਜਿਸ਼ ਦੇ ਤਹਿਤ ਹੀ ਸ਼ਾਮ ਨੂੰ ਜਿਹੜਾ ਹੈਗਾ ਜਸਵੀਰ ਕੌਰ ਦੇ ਲੜਕੇ ਨੇ ਆਪਣੇ ਅਹ, ਦੋਸਤਾਂ ਦੇ ਨਾਲ ਜਿਹੜੀ ਗਗਨਦੀਪ ਸਿੰਘ ਦੀ ਕੁੱਟਮਾਰ ਕੀਤੀ ਹੈ।
ਸਰ, ਉਹ ਨਸ਼ੇ ਦਾ ਕੰਮ ਕਰਦੇ ਜਿਹੜੇ ਲੜੇ ਆ, ਕੋਈ ਹੈ ਉਹਦੀ ਬੈਕਗ੍ਰਾਉਂਡ?
ਇਹਨਾਂ ਦੇ ਖਿਲਾਫ ਪਹਿਲਾਂ ਕੋਈ ਐਨਡੀਪੀਐਸ ਦਾ ਮੁਕੱਦਮਾ ਦਰਜ ਨਹੀਂ ਹੈ। ਦੋਨਾਂ ਦੇ ਖਿਲਾਫ, ਦੋਨੋਂ ਪਾਰਟੀਆਂ ਦੇ ਖਿਲਾਫ ਜਿਹੜੀ ਐਨਡੀਪੀਐਸ ਦੀ ਪਹਿਲਾਂ ਕੋਈ ਵੀ ਐਫ ਆਈ ਆਰ ਰਜਿਸਟਰ ਨਹੀਂ ਹੈ।